ਅਸਲੀ ਗੱਲ ਕੀ ਹੈ, ਝਾੜੂ ਵਾਲਿਆਂ ਨੇ, ਲੀਡਰਾਂ ਨੇ ਕੀ ਕੀਤਾ, ਇੱਥੇ ਮਾਈਨਿੰਗ ਸ਼ੁਰੂ ਕਰਤੀ, ਰੇਤਾ ਕੱਢਣ ਦਾ। ਉਹਦੇ ਨਾਲ ਕੀ ਹੈ, ਸਾਰੇ ਬੰਨ ਕਮਜ਼ੋਰ ਹੋ ਗਏ। ਦੂਜੀ ਗੱਲ ਜਿਹੜੀ ਨਲਾਇਕੀ ਹੈ ਇਹਨਾਂ ਦੀ ਕਿ ਪਿਛਲੇ ਚਾਰ ਸਾਲਾਂ 'ਚ ਸਰਕਾਰ ਨੇ ਪੂਰੇ ਦਰਿਆਵਾਂ ਦੀ ਕੋਈ ਮੀਟਿੰਗ ਨਹੀਂ ਸੱਦੀ। ਵੱਡੇ ਬਾਦਲ ਸਾਹਿਬ ਕੀ ਕਰਦੇ ਹੁੰਦੇ ਸੀ, ਸਰਕਾਰ ਸੀ, ਬਰਸਾਤਾਂ ਤੋਂ ਚਾਰ ਮਹੀਨੇ ਪਹਿਲੇ ਮੀਟਿੰਗ ਸੱਦ ਕੇ ਅਫਸਰਾਂ ਨੂੰ ਭੇਜ ਦਿੰਦੇ ਸੀ, ਦੇਖਦੇ ਸੀ ਜਿੱਥੇ ਬੰਦ ਕੱਚੇ ਆ, ਕਮਜ਼ੋਰ ਆ, ਪੱਕੇ ਕਰ ਦਿੰਦੇ ਸੀ, ਦਰਿਆ ਨੂੰ ਡੂੰਘੇ ਕਰ ਦਿੰਦੇ ਸੀ ਤੇ ਇਸ ਕਰਕੇ ਆਫਤ ਘੱਟ ਆਉਂਦੀ ਸੀ। ਪਰ ਇਸ ਮੁੱਖ ਮੰਤਰੀ ਨੇ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਕਰਦਾ ਹੀ ਨਹੀਂ, ਚਾਰ ਸਾਲ ਹੀ ਨਹੀਂ ਮੀਟਿੰਗ ਕੀਤੀ। ਮੈਨੂੰ ਹੁਣੀ ਖਬਰ ਆਈ, ਅਫਸਰ ਮੈਨੂੰ ਦੱਸਿਆ ਕਿ ਜਿਹੜਾ ਇੱਥੇ ਪਾਣੀ ਆਇਆ ਆ, ਮਾਧੋਪੁਰ ਜਿਹੜਾ ਡੈਮ ਹੈ ਉਹ ਕਮਜ਼ੋਰ ਹੋਇਆ ਪਿਆ ਸੀ। ਇੰਜੀਨੀਅਰ ਨੇ ਲਿਖਿਆ ਸੀ ਸਰਕਾਰ ਨੂੰ ਕਿ ਸਾਨੂੰ ਪੈਸਾ ਦਿਓ ਪੱਕਾ ਕਰਨ ਵਾਸਤੇ, ਪੈਸਾ ਦਿੱਤਾ ਨਹੀਂ, ਅੱਜ ਉਹ ਟੁੱਟ ਗਿਆ, ਜਿਹਦੇ ਕਰਕੇ ਅੱਜ ਇੱਥੇ ਪਾਣੀ ਆ ਗਿਆ। ਆ ਇਸ ਬਾਰਡਰ ਇਲਾਕੇ ਦੀ ਬੜੀ ਚੀਜ਼ਾਂ ਦੀ ਲੋੜ ਹੈ। ਇੱਕ ਤਾਂ ਪੱਕੀ ਜ਼ਮੀਨਾਂ ਆਉਣ ਸਾਰ ਕਰੂੰਗਾ।
ਠੀਕ ਹੈ ਜੀ।
ਆ ਸਾਰੇ ਸਭ ਤੋਂ ਵੱਡੀ ਲੋੜ ਹੈ ਇੱਥੇ ਜ਼ਮੀਨ, ਪੱਕੀ ਜ਼ਮੀਨਾਂ ਹੈ। ਇੱਕ ਮੈਂ ਬੇਨਤੀ ਕਰਨਾ ਚਾਹਣਾ ਸਰਕਾਰ ਨੂੰ ਕਿ ਜਿਹੜਾ ਕਰਜ਼ਾ ਲੋਕਾਂ ਨੇ ਬੈਂਕਾਂ ਤੋਂ ਲਿੱਤਾ, ਉਹਦਾ ਇੱਕ ਸਾਲ ਵਿਆਜ ਨਹੀਂ ਲੈਣਾ ਚਾਹੀਦਾ, ਵਿਆਜ ਬੰਦ ਹੋਣਾ ਚਾਹੀਦਾ ਹੈ ਤੇ ਜਿਹੜੀਆਂ ਜ਼ਮੀਨਾਂ ਕੱਚੀਆਂ, ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਘੱਟ ਤੋਂ ਘੱਟ ਚਾਲੀ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ।